ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ party wear suit hand work ਤੇ। ਬਹੁਤ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਵਿੱਚ ਆਪਣੇ ਇਹ ਸੂਟ ਨੇ। ਸਾਰੇ ਸੂਟਾਂ ਦਾ ਪ੍ਰਾਈਸ ਅਲੱਗ-ਅਲੱਗ ਹੈਗਾ ਆ, ਬਟ ਆਲਮੋਸਟ ਜਿੰਨੇ ਵੀ ਸੂਟ ਹੈਗੇ ਨੇ, ਸਾਰੇ 4000 ਤੋਂ ਥੱਲੇ ਦੀ ਰੇਂਜ ਦੇ ਹੈਗੇ ਨੇ। ਇਹ ਸ਼ਿਮਰ ਸਿਲਕ ਦਾ ਸੂਟ ਆ। ਤੁਸੀਂ ਹੈਂਡ ਵਰਕ ਦੀ ਕੁਆਲਿਟੀ ਦੇਖ ਸਕਦੇ ਹੋ, ਕਿੰਨੀ ਜ਼ਿਆਦਾ ਵਧੀਆ ਤੇ ਕਿੰਨਾ ਹੈਵੀ ਹੈਂਡ ਵਰਕ ਹੋਇਆ ਹੋਇਆ ਆ। ਦੁਪੱਟੇ ਵੀ ਸੋਹਣੇ ਲੱਗੇ ਹੋਏ ਨੇ ਸਾਰੇ ਸੂਟਾਂ ਦੇ ਨਾਲ। ਕੁਛ ਕੁ ਸੂਟ ਇਦਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਆਪਦੇ ਅਕੋਰਡਿੰਗਲੀ। ਬਾਟਮ ਦੇ ਉੱਤੇ ਵਰਕ ਹੈਗਾ ਆ। ਜਿਵੇਂ ਇਹ ਵਾਲਾ ਵੀ ਸ਼ਿਮਰ ਦਾ ਸੂਟ ਆ, ਨੈਕ ਬਹੁਤ ਪਿਆਰਾ ਬਣਿਆ ਹੋਇਆ, ਨੀਚੇ ਨੂੰ ਕਲੀਆਂ ਜਾਂਦੀਆਂ ਨੇ। ਸਲੀਵਸ ਸੂਟ ਦੀਆਂ ਬਹੁਤ ਜ਼ਿਆਦਾ ਹੈਵੀ ਨੇ। ਇਹਦੇ ਵਿੱਚ ਦੋ ਤਿੰਨ ਕਲਰਸ ਅਵੇਲੇਬਲ ਹੈਗੇ ਨੇ। ਇਹ ਵਾਲਾ ਦੇਖੋ, ਇਹ ਵੀ ਸ਼ਿਮਰ, ਕ੍ਰਸ਼ ਸ਼ਿਮਰ ਦਾ ਸੂਟ ਆ। ਇਹ ਨੈਚੁਰਲ ਕਰੇਪ ਦਾ ਸੂਟ ਆ ਜੀ। ਦੇਖੋ, ਬਾਟਮ ਵੀ ਹੈਵੀ ਆ, ਸਲੀਵਸ ਵੀ ਹੈਵੀ ਨੇ, ਸੈਂਟਰ ਪੈਨਲ ਬਣਿਆ ਹੋਇਆ। ਕ੍ਰਸ਼ ਟਿਸ਼ੂ ਦਾ ਸੂਟ ਆ, ਬਹੁਤ ਯੂਨੀਕ ਜਿਹਾ ਡਿਜ਼ਾਈਨ ਆ ਤੇ ਕਲਰ ਹੈਗਾ ਆ। ਯੈਲੋ ਕਲਰ ਦਾ ਸੂਟ ਨੈਚੁਰਲ ਕਰੇਪ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਪ੍ਰੋਪਰ ਸੁਪਰ ਫਾਈਨ ਕੁਆਲਿਟੀ ਦਾ। ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਇਹ ਕੰਟਰਾਸਟ ਦੇ ਵਿੱਚ ਬਣਿਆ ਹੋਇਆ ਜੀ, ਦੁਪੱਟਾ ਕੰਟਰਾਸਟ ਰਹੂਗਾ, ਸਲਵਾਰ ਦੇ ਉੱਤੇ ਵਰਕ ਆ ਪ੍ਰੋਪਰ। ਇਹ ਹੈਗਾ ਜੀ ਔਰਗੈਂਜਾ ਦਾ ਸੂਟ, ਬਨਾਰਸੀ ਬੂਟੀ ਵਾਲਾ, ਉਹਦੇ ਤੇ ਹੈਂਡ ਵਰਕ ਹੋਇਆ ਹੋਇਆ ਆ। ਇਹ ਦੇਖੋ ਤੁਸੀਂ, ਕਿੰਨਾ ਸੋਹਣਾ ਡਿਜ਼ਾਈਨ ਹੈਗਾ ਸੂਟ ਦਾ ਤੇ ਕਲਰ ਬਹੁਤ ਪਿਆਰਾ ਆ। ਸਲੀਵਸ ਵੀ ਵਰਕ ਨੇ, ਬਾਟਮ ਵੀ ਵਰਕ ਆ। ਇਹ ਵਾਲਾ ਯੈਲੋ ਫੇਰ ਰਿਪੀਟ ਹੋ ਗਿਆ, ਇਹ ਵੀ ਬਹੁਤ ਸੋਹਣਾ ਕਲਰ ਆ। ਜ਼ੂਮ ਕਰਕੇ ਦਿਖਾਇਆ ਗਿਆ ਸੂਟ। ਦੇਖੋ, ਮਜੈਂਟਾ ਤੇ ਔਰੇਂਜ ਦਾ ਕੰਟਰਾਸਟ ਕਿੰਨਾ ਵਧੀਆ ਤੇ ਕਿੰਨਾ ਹੈਵੀ ਸੂਟ ਆ। ਇਹਨਾਂ ਸੂਟਾਂ ਨੂੰ ਤੁਸੀਂ ਫੰਕਸ਼ਨਲ ਵੀ ਯੂਜ਼ ਕਰ ਸਕਦੇ ਹੋ। ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ ਸੂਟਾਂ ਦੀ, ਪ੍ਰਾਈਸ ਕਾਫੀ ਜੈਨੂਅਨ ਰੱਖਿਆ ਗਿਆ ਹੁੰਦਾ ਇਹਨਾਂ ਦਾ। ਟੈਪੀ ਦੇ ਸੂਟ ਵੀ ਹੈਗੇ ਨੇ ਵਿੱਚ ਤੇ ਕਰੇਪ ਦੇ ਵੀ ਹੈਗੇ ਨੇ, ਸ਼ਿਮਰ, ਕ੍ਰਸ਼ ਟਿਸ਼ੂ, ਜਿੰਨੇ ਵੀ ਸਟੱਫ ਪਾਰਟੀ ਵੀਅਰ ਸੂਟਾਂ ਦੇ ਲਈ ਯੂਜ਼ ਕੀਤੇ ਜਾਂਦੇ ਨੇ, ਸਾਰੇ ਸੂਟ ਪਾਰਟੀ ਵੀਅਰ ਸੂਟਾਂ ਦੇ ਲਈ ਹੁੰਦੇ ਨੇ, ਉਹ ਸਾਰੇ ਹੈਗੇ ਨੇ। ਇਹ ਵਾਲਾ ਸੂਟ ਹੈਗਾ ਜਾਰਜੱਟ ਦਾ, ਪਿਓਰ ਸੁਪਰ ਫਾਈਨ ਕੁਆਲਿਟੀ ਦੀ ਜਾਰਜੱਟ ਦਾ ਸੂਟ ਆ। ਇਹ ਸਿੰਗਲ ਕਲਰ ਹੀ ਅਵੇਲੇਬਲ ਆ। ਇਹ ਸ਼ਰਾਰਾ ਸੂਟ ਹੈਗਾ ਜੀ। ਇਹ ਦੇਖੋ, ਇੰਨਾ ਸੋਹਣਾ ਕਲਰ ਆ, ਦੁਪੱਟਾ ਬਹੁਤ ਹੈਵੀ ਬਣਿਆ ਹੋਇਆ ਸੂਟ ਦਾ। ਤੇ ਇਹ ਵਾਲਾ ਸੂਟ ਹੈਗਾ ਬਹੁਤ ਸੋਹਣਾ, ਕ੍ਰਸ਼ ਟਿਸ਼ੂ ਦਾ ਸੂਟ ਹੈਗਾ ਆ, ਪ੍ਰੋਪਰ ਹੈਂਡ ਵਰਕ ਹੋਇਆ ਹੋਇਆ, ਨਾਲ ਕਰੇਪ ਦੀ ਬਾਟਮ ਆ, ਬਾਟਮ ਦੇ ਉੱਤੇ ਵੀ ਵਰਕ ਆ। ਔਰੇਂਜ ਕਲਰ ਦਾ ਸੂਟ ਆ। ਦੇਖੋ ਜੀ, ਬੁਟੀਕ ਸਟਾਈਲ ਆਰਟੀਕਲ ਨੇ ਜਿੰਨੇ ਵੀ ਅੱਜ ਆਪਾਂ ਲੈ ਕੇ ਆਏ ਆ। ਜਦੋਂ ਤੁਸੀਂ ਇਹਨਾਂ ਨੂੰ ਰੈਡੀ ਕਰਾਉਣ ਬੈਠਦੇ ਹੋ ਤਾਂ ਬਹੁਤ ਜ਼ਿਆਦਾ ਕੋਸਟਲੀ ਪੈ ਜਾਂਦੇ ਨੇ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਸੂਟ ਨੇ। ਇਹਨਾਂ ਦੇ ਦੁਪੱਟੇ ਬਹੁਤ ਪਿਆਰੇ ਨੇ ਜੀ ਸੂਟਾਂ ਦੇ। ਇਹਦੇ ਵਿੱਚ ਚਾਰ ਕਲਰਸ ਨੇ, ਸਾਰੇ ਨਿਊਡ ਕਲਰਸ ਹੋਣਗੇ। ਇਹ ਵੀ ਬਹੁਤ ਪਿਆਰੇ ਸੂਟ ਨੇ ਜੀ। ਤੇ ਇਸ ਤੋਂ ਬਾਅਦ ਜਿਹੜੀ ਵੀ ਮੇਰੀ ਭੈਣ ਨੇ ਕੋਈ ਸੂਟ ਬਾਏ ਕਰਨਾ ਹੁੰਦਾ, ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਲਿਆ ਕਰੋ। ਸਕਰੀਨ ਦੇ ਉੱਤੇ ਆਪਣਾ ਨੰਬਰ ਦਿੱਤਾ ਹੋਇਆ ਹੁੰਦਾ ਆ, ਉਸ ਨੰਬਰ ਦੇ ਉੱਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋ ਤੇ ਸੂਟ ਬਾਏ ਕਰ ਸਕਦੇ ਹੋ। ਕੁਆਲਿਟੀ ਸਾਰੇ ਸੂਟਾਂ ਦੀ ਪ੍ਰੀਮੀਅਮ ਹੀ ਰਹੂਗੀ ਜੀ ਤੇ ਰੇਂਜ ਵਾਈਜ਼ ਸਾਰੇ ਸੂਟ ਬਹੁਤ ਜ਼ਿਆਦਾ ਰੀਜ਼ਨੇਬਲ ਰਹਿਣਗੇ। ਕੁਛ ਕੁ ਸੂਟ ਇੱਦਾਂ ਦੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਕਸਟਮਾਈਜੇਸ਼ਨ ਅਵੇਲੇਬਲ ਹੈਗੀ ਆ। ਤੁਸੀਂ ਆਪਣੀ ਚੋਇਸ ਦਾ ਕਲਰ ਤੇ ਸਟੱਫ ਲਗਵਾ ਕੇ ਡਿਜ਼ਾਈਨ ਨੂੰ ਕਾਪੀ ਕਰਾ ਸਕਦੇ ਹੋ। ਇਹ ਤੁਹਾਡੀ ਆਪਣੀ ਚੋਇਸ ਹੈ ਜੀ। Thank you so much.